ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਹਿਲਾਂ 104 ਭਾਰਤੀਆਂ ਨੂੰ ਜਿਹੜਾ ਡਿਪੋਰਟ ਕਰਕੇ ਭਾਰਤ ਭੇਜਿਆ ਗਿਆ ਸੀ, ਜਿਹਦੇ ਵਿੱਚੋਂ ਪੰਜਾਬ ਦੇ ਹਰਿਆਣਾ, ਗੁਜਰਾਤ, ਯੂਪੀ ਦੇ ਜਿਹੜੇ ਲੋਕ ਸੀਗੇ ਉਹਦੇ ਵਿੱਚ ਸ਼ਾਮਿਲ ਸੀ। ਪਰ ਲੇਕਿਨ ਤੁਹਾਨੂੰ ਦੱਸ ਦਈਏ ਕਿ ਹੁਣ 487 ਭਾਰਤੀਆਂ ਨੂੰ ਡਿਪੋਰਟ ਜਿਹੜਾ ਉਹ ਕਰਨ ਦੀ ਜਿਹੜੀ ਆ ਉਹ ਤਿਆਰੀ ਕਰ ਦਿੱਤੀ ਗਈ ਹੈ, ਜਿਹਦੇ ਵਿੱਚੋਂ 298 ਦੀ ਜਿਹੜੀ ਆ ਲਿਸਟ ਜਿਹੜੀ ਆ ਉਹ ਭਾਰਤ ਸਰਕਾਰ ਨੂੰ ਵੀ ਜਿਹੜੀ ਆ ਉਹ ਭੇਜ ਦਿੱਤੀ ਗਈ ਆ। ਕਿ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਇੱਕ ਅਹਿਮ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਭਾਰਤ ਨੇ ਅਮਰੀਕਾ ਨੂੰ ਇਹ ਵੀ ਕਹਿ ਦਿੱਤਾ ਹੈ ਕਿ ਅਗਰ ਕਿਸੇ ਵੀ ਭਾਰਤੀ ਦੇ ਨਾਲ ਕੋਈ ਅਭੱਦਰ ਜਿਹੜਾ ਵਿਹਾਰ ਹੋਇਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਨੂੰ ਜਿਹੜਾ ਉਹਨਾਂ ਦੇ ਮਾਨਸਿਕ ਤੌਰ ਦੇ ਉੱਤੇ ਉਹਨਾਂ ਨੂੰ ਟੌਰਚਰ ਕੀਤਾ ਗਿਆ, ਤਾਂ ਇਸ ਦਾ ਜਿਹੜਾ ਮਸਲਾ ਆ ਬੜਾ ਹਾਈ ਲੈਵਲ ਦੇ ਉੱਤੇ ਚੁੱਕਿਆ ਜਾਵੇਗਾ। ਇਸ ਮਾਮਲੇ ਦੇ ਵਿੱਚ ਬੜੀ ਗੰਭੀਰਤਾ ਦੇ ਨਾਲ ਹਿੰਦੁਸਤਾਨ ਜਿਹੜੀ ਸਰਕਾਰ ਆ ਉਹਦੇ ਵੱਲੋਂ ਜਿਹੜਾ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਅਭੱਦਰ ਵਿਹਾਰ ਜਿਹੜਾ ਆ ਉਹ ਭਾਰਤੀਆਂ ਦੇ ਨਾਲ ਨਾ ਕੀਤਾ ਜਾਵੇ। ਪਰ ਫਿਲਹਾਲ ਜਿਹੜੀ ਆ ਗੈਰ ਪ੍ਰਵਾਸੀਆਂ ਦੀ ਜਿਹੜੀ ਡਿਪੋਰਟ ਦੀ ਜਿਹੜੀ ਆ ਸੂਚੀ ਜਿਹੜੀ ਭਾਰਤ ਨੂੰ ਸੌਂਪ ਦਿੱਤੀ ਗਈ ਆ, ਤਾਂ ਜਿਹਦੇ ਵਿੱਚੋਂ ਦੱਸਿਆ ਜਾ ਰਿਹਾ ਕਿ 487 ਜਿਹੜੇ ਭਾਰਤੀ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਣਾ ਹੈ, ਤਾਂ 298 ਦੀ ਜਿਹੜੀ ਲਿਸਟ ਆ ਉਹ ਫਿਲਹਾਲ ਜਿਹੜਾ ਹਿੰਦੁਸਤਾਨ ਨੂੰ ਭੇਜ ਦਿੱਤੀ ਗਈ ਹੈ ਕਿ ਬਹੁਤ ਹੀ ਜਲਦ ਹੋ ਸਕਦਾ ਹੈ ਕਿ ਤਰੀਕ ਦਾ ਵੀ ਐਲਾਨ ਕਰ ਦਿੱਤਾ ਜਾਵੇ ਕਿ ਕਦੋਂ ਜਿਹੜੇ ਡਿਪੋਰਟ ਕਰਕੇ ਜਿਹੜੇ ਭਾਰਤੀ ਨੇ ਉਹ ਹਿੰਦੁਸਤਾਨ ਭੇਜੇ ਜਾਣ।